ਅਸੀਂ ਤੁਹਾਨੂੰ ਜਾਣ ਨਹੀਂ ਦੇਣਾ, ਯਾਦ ਰੱਖਿਓ ਜੀ, ਕੁਛ ਹੋ ਜੇ ਬਚਾਣਾ ਨਹੀਂਗਾ। ਹੁਣ ਤੁਸੀਂ ਵੇਖਿਓ ਜੇ ਸਭ ਠੀਕ ਹੋਊ।
ਪਿੱਛੇ ਵੀਰੇ ਹੋਰ ਵੀ ਨੇ, ਆਜੋ ਆਜੋ।
ਦੁੱਖ ਦੀ ਗੱਲ ਹੈ ਕਿ ਅੱਜ ਸਾਡੇ ਯੋਧੇ ਨੂੰ ਇਸ ਹਾਲਤ 'ਚ ਕਿਹਨੇ ਪਹੁੰਚਾਇਆ?
ਦੋਸਤ ਆਇਓ ਵੀਰੇ, ਹੋਰ ਨੇ ਵੀ ਆਉਣਾ, ਆਜੋ ਆਜੋ।
ਔਰ ਸਭ ਸਹੀ ਹੋਊ, ਕਿਉਂਕਿ ਜਦੋਂ ਲੋਕਤੰਤਰ 'ਚ ਲੋਕ ਜਾਗ ਪੈਂਦੇ ਨੇ ਨਾ ਡੱਲੇਵਾਲ ਸਾਹਿਬ, ਤਾਂ ਸਭ ਕੁਝ ਹੁੰਦਾ। ਔਰ ਉਹ ਤੁਸੀਂ ਜਗਾਏ ਨੇ, ਨੋ ਡਾਊਟ, ਅਕਾਲ ਪੁਰਖ ਦੀ ਮਿਹਰ ਹੈ, ਤੁਸੀਂ ਜ਼ਰੀਆ ਬਣੇ ਹੋ। ਔਰ ਤੁਸੀਂ ਵੇਖਿਓ ਜੇ ਸਭ ਕੁਝ ਹੋਊ, ਸਭ ਦੀਆਂ ਦੁਆਵਾਂ ਨਾਲ ਨੇ ਅੱਜ, ਔਰ ਆਪ ਮੁਹਾਰੇ ਲੋਕ ਵਰਤ ਰੱਖ ਰਹੇ ਨੇ। ਹਰ ਬੰਦਾ ਚਰਚਾ ਕਰ ਰਿਹਾ ਇਸ ਗੱਲ ਦੀ। ਅਸੀਂ ਉਦਣ ਦੋ ਤਿੰਨ ਜਣੇ ਸੀ, ਅੱਜ ਵੇਖੋ ਕਿਵੇਂ ਸ਼ੈਬਰਾਂ ਲੱਗੀਆਂ ਔਰ ਹਰ ਪਾਸੇ ਚਰਚਾ ਹੈ। ਤੁਹਾਨੂੰ ਅਸੀਂ ਜਾਣ ਨਹੀਂ ਦੇਣਾ, ਇੰਨਾ ਗਰੰਟੀ ਹੈ ਤੁਹਾਡੇ ਨਾਲ। ਨਾ ਮਿਹਰ ਕਰਨਗੇ ਔਰ ਤੁਹਾਡੇ ਵਰਗੇ ਬੰਦੇ ਨੂੰ ਜਾਣ ਨਹੀਂ ਦੇਣਾ ਜ਼ਰੂਰੀ ਹੈ। ਇਹੋ ਜਿਹੇ ਯੋਧੇ ਦਿਨੋਂ ਦਿਨ ਹਰ ਰੋਜ਼ ਨਹੀਂ ਆਉਂਦੇ। ਕਿਉਂ ਲੱਗੇ? ਉਦੋਂ ਆਪਾਂ ਉੱਥੇ ਪਿਛਲੇ ਸੰਘਰਸ਼ 'ਚ ਮਿਲਦੇ ਰਹੇ ਹਾਂ, ਇਹ ਸਾਰੀ ਚੀਜ਼ ਵੇਖਦੇ ਹੁੰਦੇ ਸੀ, ਯਾਰ ਤੁਸੀਂ ਆਓ, ਸਾਰਾ ਕੁਝ ਡੱਲੇਵਾਲ ਸਾਹਿਬ ਵੇਖਦੇ ਹੁੰਦੇ ਸੀ। ਅੱਜ ਅਸੀਂ ਉਹੀ ਗੱਲ ਕਰਕੇ ਆਏ ਕਿ ਜਦ ਮਕਸਦ ਇੱਕ ਹੈ, ਜਦ ਮਕਸਦ ਇੱਕ ਹੈ ਬਾਕੀ ਯੂਨੀਅਨਾਂ ਦਾ, ਤਾਂ ਇੱਥੇ ਆਉਂਦੇ ਕਿਉਂ ਨਹੀਂ ਕਿ ਭਾਈ? ਲੜਾਈ ਦਾ ਤਰੀਕਾ ਅੱਡ ਹੋਊਗਾ, ਪਰ ਮਕਸਦ ਇੱਕ ਹੈ, ਆਓ ਇੱਥੇ। ਜਾਂ ਉਦੋਂ ਆਉਂਗੇ ਜਦੋਂ ਫਿਰ ਰੱਬ ਨਾ ਕਰੇ ਉਹ ਗੱਲ ਹੋਵੇ।
ਵੀਰ ਆ ਜਾਣ ਦੇ ਹੁੰਦੇ ਸਾਡੇ ਬੰਦੇ ਨੇ, ਆ ਜਾ ਵੀਰੇ। ਉਹ ਵੀਰੇ, ਉਹ ਮਹਾਰਾਜ, ਅਸੀਂ ਆਪਣੇ ਜਥੇਬੰਦੀ ਵਾਲੇ ਪੇਜ ਤੇ ਪਾਉਣਾ ਹੁੰਦਾ ਕੁਛ, ਸਾਨੂੰ ਬਣਾ ਲੈਣ ਦਿਓ ਯਾਰ। ਉਹ ਵੀਰੇ, ਉਹ ਮੁੰਡੇ ਨੇ ਆਪ ਬਣਾਉਣੇ ਨੇ। ਹਰਮਿੰਦਰ ਆ ਜਾ ਯਾਰ। ਪ੍ਰਧਾਨ ਜੀ ਵਾਲੇ ਪੇਜ ਤੇ ਵੀ ਅਸੀਂ ਕੁਛ ਪਾਉਣਾ ਹੁੰਦਾ ਵੀਰ। ਉਹ ਯਾਰ ਮੁੰਡੇ ਨੇ ਆਪਣੇ ਹਿਸਾਬ ਨਾਲ ਬਣਾਉਣੇ ਨੇ।
ਅੱਜ ਸੁਪਰੀਮ ਕੋਰਟ ਨੇ ਵੀ ਕਿਹਾ
ਰਵਿੰਦਰ,
ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਿਹੜੀ ਜਾਨ ਆ ਉਹ ਬਹੁਤ ਕੀਮਤੀ ਹੈ।
ਹਰਵਿੰਦਰ ਆ ਜਾ, ਆ ਜਾ।
Thank God ਇਹਨਾਂ ਨੂੰ ਪਤਾ ਲੱਗਿਆ, ਚਾਹੇ ਉਹ ਸੁਪਰੀਮ ਕੋਰਟ ਹੈ ਜਾਂ ਹਿੰਦੁਸਤਾਨ ਦਾ ਬਾਕੀ ਮੀਡੀਆ।
ਦੇਖੀ ਵੀਰੇ, ਪ੍ਰਧਾਨ ਜੀ ਵਾਲੇ ਪੇਜ ਤੇ ਪਾ ਸਟੋਰੀ। ਮਾਰਲਾ ਬੰਦਾ ਸਵਾਰ ਕੇ ਬਣਦਾ ਹੁਣ ਵੀ ਕਸਰ ਨਾ ਰਹਿ ਜੇ।
ਜਦ ਤੁਸੀਂ ਉਹ ਗੱਲ ਕਹੀ ਨਾ, ਜਦੋਂ ਨੀਅਤ ਸਾਫ਼ ਹੁੰਦੀ ਹੈ ਨਾ, ਫਿਰ ਸਭ ਕੁਝ ਹੋ ਜਾਂਦਾ।
ਨਹੀਂ, ਮੈਂ ਤੁਹਾਨੂੰ ਲੜਨ ਤੁਸੀਂ ਆਓ।
ਇਸ ਪਿੰਡ ਦੇ ਵਿੱਚ
ਇੱਕ ਮਿੰਟ
ਕਿਉਂਕਿ ਇਹਨਾਂ ਦੀਆਂ 4-5 ਦਿਨ ਪਹਿਲਾਂ ਆਪਰੇਸ਼ਨ ਕੀਤਾ ਸੀ ਤੇ
ਜਿਹੜੀ ਮੈਨੂੰ ਪਤਾ ਨਹੀਂ
ਇਹ ਆਂਦੇ ਆ ਵੀ ਅੱਗੇ ਰਿਪੋਰਟਾਂ ਸਹੀ ਨਹੀਂ ਆ, ਤੇ ਰਿਪੋਰਟਾਂ ਤੇ ਨਹੀਂ ਜੇ ਮੈਂ ਕਹਾਂ ਸਹੀ, ਪਰ ਰਿਪੋਰਟਾਂ ਦੇ ਅਕੋਰਡਿੰਗ ਜਿਹੜਾ ਇਹਨਾਂ ਦੇ
ਨਜ਼ਰ ਆ ਰਹੇ ਨੇ। ਤਾਂ ਉਹ ਤਸਵੀਰ ਵੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਤੁਹਾਨੂੰ ਕਿ ਮੌਕੇ ਦੀ ਸਿਚੁਏਸ਼ਨ
ਆ ਰਹੀ ਆ, ਉਸ ਹਿਸਾਬ ਨਾਲ ਆਪਾਂ
ਪ੍ਰੋਟੀਨ ਜਿਹੜਾ ਘੱਟ ਹੁੰਦਾ ਹੁੰਦਾ ਉਹ
ਜਿਹੜੀ ਹੈ ਕਾਫੀ ਕ੍ਰਿਟੀਕਲ ਹੈ।
ਘੱਟ ਹੈ।
ਕੰਟਰੋਲ ਚ ਹੈ।
ਪਰ ਹੌਸਲਾ
ਤਾਂ ਡਾਕਟਰਾਂ ਦੇ ਨਾਲ ਗੱਲਬਾਤ ਕਰ ਰਹੇ ਆ।
ਆਰਗਨ ਜਦੋਂ
ਆਰਗਨ ਸਾਰੇ ਠੀਕ ਨੇ?
ਮੈਂ ਤਾਂ ਨਹੀਂ, ਮੈਂ ਤੁਹਾਨੂੰ ਦੱਸਦਾ ਨਾ ਵੀ
ਬੰਦਾ ਨਿਢਾਲ ਹੋ ਜਾਂਦਾ ਇੱਕਦਮ ਰੋਟੀ ਨਾ ਖਾਵੇ। ਹੌਸਲੇ ਦੀ ਗੱਲ ਦੇਖੋ, 18 ਦਿਨ ਹੋ ਗਏ।
ਦੱਸ ਰਹੇ ਕਿ ਆਰਗਨਸ ਜਿਹੜੇ ਨੇ ਕਿਸੇ ਵੇਲੇ ਵੀ ਕੰਮ ਕਰਨਾ ਬੰਦ ਕਰ ਸਕਦੇ ਆ।
ਮੈਨੂੰ ਕਹਿੰਦੇ ਵੀ ਇਹਨਾਂ ਕੋਈ ਹੋ ਜਾਣਾ, ਇਹ ਮੈਨੂੰ ਕਹਿੰਦੇ ਮੇਰੇ ਤੋਂ ਮੈਂ ਤੇ ਖੁਦ ਜਿਹੜਾ ਆਪ ਆਪਣੇ ਆਪ ਨੂੰ ਆਖਣ ਡਿਆ ਵੀ ਜਿਹੜਾ ਮੈਂ ਹੋਰ 2 ਦਿਨ ਪਹਿਲਾਂ ਇਸ ਦੁਨੀਆ ਤੋਂ ਮਤਲਬ ਵੀ ਮੈਂ ਜਾਵਾਂ ਤੇ ਹੋ ਸਕਦਾ ਮੇਰੀ ਜਾਨ ਨਾਲ ਹੀ ਕੁਛ ਹੋ ਸਕਦਾ ਨਾ।
ਡੱਲੇਵਾਲ ਕਿਸੇ ਵਕਤ ਕੰਮ ਕਰਨਾ ਛੱਡ ਸਕਦੇ ਆ, ਕਿਸੇ ਵੀ ਵਕਤ ਕੰਮ ਕਰਨਾ ਬੰਦ ਕਰ ਸਕਦੇ ਆ।
ਤੇ ਪਰ ਜਿਹੜੀਆਂ ਰਿਪੋਰਟਾਂ ਇਹਨਾਂ ਦੀਆਂ ਵੀ ਉਹਨਾਂ 'ਚ ਕਾਫੀ ਇਫੈਕਟ ਹੈ, ਜਿਵੇਂ ਕਿਡਨੀ ਡੈਮੇਜ ਆ, ਜਿਵੇਂ ਇਹਨਾਂ ਦੀ ਮਤਲਬ ਪੋਟਾਸ਼ੀਅਮ, ਪ੍ਰੋਟੀਨ, ਆਪਣੀ ਕੈਲਸ਼ੀਅਮ, ਮੈਗਨੀਸ਼ੀਅਮ, ਉਹ ਡਾਊਨ ਹੋ ਗਿਆ, ਉਹਦਾ ਕਰਕੇ ਮਤਲਬ ਕਾਰਡੀਅਕ ਅਰੈਸਟ ਆ ਸਕਦੀ ਕਦੋਂ ਵੀ ਔਰ ਸਾਇਲੈਂਟ ਅਟੈਕ ਹੋ ਸਕਦਾ, ਜਿਵੇਂ ਵੀ ਕੋਈ ਸਿੰਪਟਮ ਨਹੀਂ ਆ ਸਕਦੇ, ਜਿਵੇਂ ਮੰਨ ਲਓ ਆਪਣੀ ਚੈਸਟ ਪੇਨ ਹੋਵੇ ਜਾਂ ਦਰਦ ਹੋਵੇ, ਦਰਦ ਹੋਣ ਦਾ ਵੀ ਨਹੀਂ ਪਤਾ ਲੱਗ ਸਕਦਾ ਵੀ ਜਾਂ ਇੱਕਦਮ ਹੀ ਜਿਵੇਂ ਸਾਇਲੈਂਟ ਅਟੈਕ ਦੇ ਮਤਲਬ ਨਿਸ਼ਾਨੀਆਂ ਜਿਹੜੀਆਂ ਰਿਪੋਰਟਾਂ ਆਈਆਂ, ਜਿਹੜੀਆਂ ਰਿਪੋਰਟਾਂ
ਇੱਕ ਨਾ ਸਾਡੀ ਬੇਨਤੀ ਹੈ, ਤੁਸੀਂ ਆ ਜਿਹੜਾ ਮੈਡੀਕਲ ਇਹਨਾਂ ਦਾ ਹਰ ਰੋਜ਼ ਦਾ ਹੁੰਦਾ ਹੈ, ਉਹਦੀ ਤਾਜ਼ਾ ਰਿਪੋਰਟ ਕੀ ਹੈ?
ਅੱਛਾ ਜੀ,
ਆ ਜਿਹੜੀਆਂ ਚੀਜ਼ਾਂ ਘਟ ਰਹੀਆਂ ਨੇ, ਇਹ ਪਲੀਜ਼ ਜ਼ਰਾ ਬਾਹਰ ਮੀਡੀਆ ਖੜਾ ਹੁੰਦਾ, ਉਹਨਾਂ ਨੂੰ ਦੱਸ ਜ਼ਰੂਰ ਦਿਆ ਕਰੋ।
ਦੱਸਾਂ ਮੈਂ ਪੀਸੀ ਦੇ ਵਿੱਚ ਰੋਜ਼ ਹੀ ਇਹਨਾਂ
ਨਹੀਂ, ਡੇਲੀ ਬੁਲੇਟਿਨ ਜਾਰੀ ਹੁੰਦਾ ਜੀ ਆਪਣਾ।
ਇਹ ਸਾਨੂੰ ਵੀ ਭੇਜ ਦਿਆ ਕਰੋ, ਅਸੀਂ ਵੀ ਇਸ ਚੀਜ਼ ਨੂੰ ਪਾਈਏ, ਇਹ ਦੁਨੀਆ ਨੂੰ ਪਤਾ ਚੱਲੇ ਕਿ ਇਸ ਵਕਤ ਕਿਹੜੀ ਪੋਜੀਸ਼ਨ 'ਚ ਬੈਠੇ ਨੇ।
ਨਹੀਂ,
18 ਦਿਨ ਬਹੁਤ ਹੁੰਦੇ ਨੇ,
ਮੈਂ ਤੁਹਾਨੂੰ ਦੱਸਣ ਡਿਆ ਨਾ ਵੀ ਆਪਣੀ ਜਿਵੇਂ ਡਾਕਟਰੀ ਸਾਇੰਸ ਕਹਿੰਦੀ ਆ ਵੀ 7 ਦਿਨ ਤੱਕ ਬੰਦਾ ਮਤਲਬ ਸਟਾਪ ਕਰਕੇ ਰਹਿ ਸਕਦਾ, ਉਸ ਤੋਂ ਬਾਅਦ ਉਹ ਮੁੜ ਕੇ ਆਪਣੀ ਬੋਡੀ ਦੇ ਵਿੱਚੋਂ ਫੈਟ ਲੈਣ ਲੱਗ ਪੈਂਦਾ ਨਾ।
ਬਾਹਰ ਇੱਕ ਖਾਲਸਾ ਜੀ ਨੇ ਅੰਦਰ ਆਉਣਾ ਤੁਹਾਡੇ ਨਾਲ ਯਾਰ।
ਫੈਟ ਤੋਂ ਬਾਅਦ ਜਿਵੇਂ ਹੁਣ ਜਿਵੇਂ ਇਹਨਾਂ ਦੀ ਜਿਹੜੀ ਸਥਿਤੀ ਆ ਮਸਲ ਖਾਣ ਦੀ, ਜਿਹੜੀ
ਆਪਦੇ ਸਰੀਰ ਖਾਣ ਲੱਗ ਜਾਂਦਾ।
ਤੁਹਾਡਾ ਸਿੰਘ ਜੀ ਇੱਕ ਬਾਹਰ ਤੁਸੀਂ ਆ ਜਾਓ, ਉਧਰ ਤੁਹਾਡੀ ਥਾਂ ਤੇ ਉਹ ਆਇਆ ਨਹੀਂ ਜਾਣਾ।
ਮਸਲ ਟੁੱਟਦਾ ਨਾ ਜਦੋਂ, ਉਹ ਮਸਲ ਨਹੀਂ ਮੁੜ ਕੇ ਕਾਮਯਾਬ ਹੁੰਦਾ ਬਾਅਦ 'ਚ। ਜਿਵੇਂ ਮੰਨ ਲਓ ਅੱਜ ਵੀ ਇਹ ਮਤਲਬ ਇਹ ਤੋੜਦੇ ਆ ਨਾ ਆਪਣਾ, ਇਹ ਆਪਣੀ ਇਸ ਚੀਜ਼ ਤੋਂ ਜਦੋਂ ਕਿਡਨੀਆਂ ਜਿਵੇਂ ਜਿਹੜੀ ਉਹ ਮਸਲ ਟੁੱਟ ਰਿਹਾ ਨਾ, ਉਹ ਮਸਲ ਮੁੜ ਕੇ ਮਤਲਬ ਰਿਮੂਵ ਨਹੀਂ ਕਰਨਗੇ।
ਹਰੀ ਬਰੀ ਆ ਜਾਂਦਾ।
ਇੰਪਰੂਵਮੈਂਟ
ਇੰਪਰੂਵਮੈਂਟ ਬਹੁਤ ਘੱਟ ਹੈ, ਬਹੁਤ ਜ਼ਿਆਦਾ ਚਾਂਸ ਘੱਟ ਹੈ। ਮੰਨ ਲਓ ਹੁਣ ਆਪਣੀ ਇੰਟਰਨੈਸ਼ਨਲ ਲੈਵਲ ਟੀਮ ਆਪਾਂ ਬਾਹਰ ਵੀ ਡਾਕਟਰਾਂ ਰਿਪੋਰਟਾਂ ਭੇਜਦੇ ਹਾਂ ਹਰ ਇੱਕ ਹਸਪੀਟਲ 'ਚ ਬਾਹਰ ਤੇ ਇਹੀ ਗੱਲਾਂ ਹੁੰਦੀਆਂ ਵਾ ਵੀ ਇਹਨਾਂ ਤੋਂ ਜਲਦ ਤੋਂ ਜਲਦ ਕੋਈ ਕਾਰਵਾਈ ਮਤਲਬ ਇਸ ਚੀਜ਼ ਤੇ ਹੋਵੇ, ਜਲਦ ਤੋਂ ਜਲਦ ਇਹਨਾਂ ਦੀ ਮਤਲਬ ਕੋਈ ਫੈਸਲਾ ਹੋਵੇ ਵੀ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਵੇ।
ਤਾਂ ਡਾਕਟਰ ਜਸਪ੍ਰੀਤ ਕਰ ਰਹੇ ਆ ਔਰ ਬੱਬੂ ਮਾਨ ਵੀ ਸੁਣ ਰਹੇ ਨੇ ਕਿ ਡੱਲੇਵਾਲ ਹੋਣਾ ਦੀ ਦੇ ਬਾਰੇ
ਪਰ ਅੱਜ ਦੀ ਤਰੀਕ ਤੱਕ ਟ੍ਰੀਟਮੈਂਟ ਦੀਆਂ ਜਿਹੜੀਆਂ ਗੱਲਾਂ ਵਾ ਉਹ ਮਤਲਬ ਇਸ ਟਾਈਮ ਹੁਣ ਇਹ ਜਿਵੇਂ ਇੱਥੇ ਬੈਠੇ ਆ, ਹੁਣ ਜਿੱਦਾਂ ਆ ਵੀ ਹੁਣ ਇਹ ਵੀ ਮਤਲਬ ਡਾਕਟਰੀ ਲਾਈਨ ਦੇ ਅਕੋਰਡਿੰਗ ਆਪਾਂ ਜ਼ਿਆਦਾ ਜਣੇ ਬੈਠੇ ਆ,
ਹੈਲਥ ਦੇ ਬਾਰੇ ਅਪਡੇਟ ਲੈਣ ਦੇ ਲਈ ਪਹੁੰਚੇ ਨੇ। ਬੱਬੂ ਮਾਨ
ਜ਼ਿਆਦਾ।
ਹਨਾ। ਕਹਿ ਦਈਏ ਸਰੀਰ ਨੂੰ ਸਰੀਰ ਖਾਣ ਦਿਆ ਵੀ ਹੁਣ ਕੁਛ ਵੀ ਨਹੀਂ ਅੰਦਰ ਹੈਗਾ।
ਜਾਣਾ ਚਾਹੀਦਾ, ਇਕੱਲਾ ਇੱਕ ਲੀਡਰ ਜਿਹੜਾ ਸਟਰਗਲ ਕਰ ਰਿਹਾ ਇਹਦੇ ਲਈ।
ਰੋਜ਼ ਦੀ ਰੋਜ਼ ਹਰ ਘੰਟੇ ਹਰ ਪਲ ਪਲ ਇਹਨਾਂ ਦੀ ਮਤਲਬ ਉਹ ਚੀਜ਼ ਅੰਦਰੋਂ ਵੇਸਟ ਹੁੰਦੀ ਆ ਜਿਹੜਾ ਮਸਲ ਟੁੱਟਣ ਡਿਆ, ਕਿਉਂਕਿ ਏਜ ਇਹਨਾਂ ਦੀ 70 ਦੇ ਕਰੀਬ ਆ।
ਹਾਂ, ਠੀਕ ਹੈ, ਇੱਥੇ
ਉਹ ਮਸਲ ਮੁੜ ਕੇ ਨਹੀਂ ਬਰਨ ਹੁੰਦਾ, ਮਤਲਬ ਬਣਦਾ ਨਹੀਂ ਮੁੜ ਕੇ ਉਹ ਮਸਲ ਜਿਹੜੀ ਸਥਿਤੀ ਤੱਕ ਚਲਾ ਗਿਆ।
ਸੋ ਮੈਂ ਤਾਂ ਰੋਜ਼ ਹੀ ਜਿਹੜਾ ਮੀਡੀਆ ਵਾ ਜਾਂ ਆਪਣੀ ਪੀਸੀ ਆ ਜਾਂ ਜਿਵੇਂ ਸਰਕਾਰ ਤੱਕ, ਕਿਉਂਕਿ ਆਪਣੀ ਮੈਡੀਕਲ ਮਤਲਬ ਲਾਈਨ ਦਾ ਕਰਕੇ ਇਹਨਾਂ ਮੇਰੇ ਮਤਲਬ ਗਲ ਭਰ ਗਿਆ, ਅੱਖਾਂ 'ਚੋਂ ਪਾਣੀ ਆ ਗਿਆ ਜਦੋਂ ਇਹਨਾਂ ਦੀ ਸਥਿਤੀ ਪੁੱਛੀ। ਮੀਡੀਆ ਤੁਹਾਨੂੰ ਪਤਾ ਕਿਸ ਹਿਸਾਬ ਨਾਲ ਪੁੱਛਦਾ ਵੀ ਮੇਰੇ ਤੋਂ ਰਿਹਾ ਨਹੀਂ ਗਿਆ, ਮੇਰਾ ਅੰਦਰ ਸਾਰਾ ਜਿੰਨਾ ਵੱਜਾ ਸੀ ਟੋਟ ਖੁੱਲ ਗਿਆ ਵੀ ਇੰਨਾ ਜ਼ਿਆਦਾ ਮੇਰੇ ਅੰਦਰੋਂ ਮਤਲਬ ਵੀ ਰੋਣ ਆਇਆ, ਮੈਨੂੰ ਪਰੇਸ਼ਾਨੀ ਆਈ। ਇਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ ਇਸ ਚੀਜ਼ ਦਾ, ਜਦੋਂ ਮੈਂ ਆਖਿਆ ਵੀ ਨਾਰੀਅਲ ਪਾਣੀ ਲਓ ਤੁਸੀਂ ਜ਼ਰੂਰ, ORS ਲੈ ਲਓ ਜਾਂ ਕੁਛ ਵੀ ਹੈ ਨਾ ਜ਼ਰੂਰ ਲਓ, ਵੀ ਸਾਡੇ ਸਾਹਮਣੇ ਤੁਸੀਂ ਪਲ ਪਲ ਜਿਹੜਾ ਸਰੀਰ ਤੁਹਾਡਾ ਟੁੱਟਦਾ ਇਹ ਸਾਨੂੰ ਬਰਦਾਸ਼ਤ ਨਹੀਂ ਹੁੰਦਾ। ਪਰ ਇਹਨਾਂ ਨੇ ਅੱਗੋਂ ਕੀ ਕਿਹਾ, ਜਿੱਦਾਂ ਤੁਸੀਂ ਕਹਿੰਦੇ ਜੇ ਵੀ ਲੋਕ ਨਹੀਂ ਉੱਠਣ ਦੇ ਜਾਂ ਕਿੱਦਾਂ, ਇਹ ਆਂਦੇ ਵੀ ਜਿਹੜੇ ਮਿਹਨਤਕਸ਼ ਲੋਕ ਆ ਜਾਂ ਜਿਹੜੇ ਲੋਕ ਉੱਥੇ ਸੜਕਾਂ ਤੇ ਬੈਠੇ ਜਿਹੜੇ ਰੋਜ਼ ਫਾਹ ਲੈ ਲੈ ਕੇ ਮਰਦੇ ਆ, ਉਹ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦੇ। ਮੈਂ ਚਾਹੁੰਦਾ ਵਾਂ ਵੀ ਮੈਂ ਇੱਕੇ ਨਹੀਂ ਕੰਮ ਨਿਬੇੜਨਾ, ਜੇ ਮੇਰੀ ਸ਼ਹਾਦਤ ਨਹੀਂ ਜੇ ਸਰਕਾਰ ਉੱਠੂਗੀ ਤੇ ਮੈਂ ਇਹ ਕੰਮ ਆਪਣੀ ਮਰਜ਼ੀ ਨਾਲ ਕਰਨਾ। ਇਹ ਨਹੀਂ ਵੀ ਮੈਨੂੰ ਨਹੀਂ ਪਤਾ ਵੀ ਜੇ ਮੈਂ ਕੁਝ ਖਾਊਂ ਨਾ, ਜੇ ਕੁਝ ਪੀਊਂ ਨਾ ਤੇ ਮੇਰੀ ਉਹ ਤੇ ਮੈਨੂੰ ਵੀ ਪਤਾ ਵੀ ਇਹ ਤੈਅ ਆ ਮੇਰਾ ਇਹ ਸਿਸਟਮ ਤੇ। ਸੋ ਬੜਾ ਇੱਕ ਜਦੋਂ ਮਤਲਬ ਇਸ ਲਾਈਨ 'ਚ ਹੋਈਏ ਤੇ ਬੜਾ ਔਖਾ ਹੁੰਦਾ, ਕਿਉਂਕਿ ਅਸੀਂ ਜਦੋਂ ਉੱਥੇ ਆਪਣੇ ਮੋਰਚੇ ਦੇ ਵਿੱਚ ਵੀ ਪ੍ਰਧਾਨ ਜੀ ਉਹਨਾਂ ਕੋਲੇ ਵੀ ਸਾਰਾ ਆਪਣੀ ਉਹ ਟੀਮ ਦੇ ਬੜੇ ਜ਼ਿਆਦਾ ਸਾਡੇ ਕੋਲ ਫੱਟੜ ਹੀ ਹੋਏ, ਜ਼ਖਮੀ ਹੋਏ, ਸੱਟਾਂ ਲੱਗੀਆਂ, ਬੜਾ ਇਲਾਜ ਕੀਤਾ ਵਾ, ਪਰ ਇਹੋ ਜਿਹੀ ਸਥਿਤੀ ਕਦੀ ਨਹੀਂ ਹੋਈ ਵੀ ਰੋਜ਼ ਟ੍ਰੀਟਮੈਂਟ ਕਰਨਾ, ਰੋਜ਼ ਇਹਨਾਂ ਦਾ ਮਤਲਬ ਇਹ ਸਾਨੂੰ ਸਾਡੇ ਲਈ ਬੜੀ ਇੱਕ ਦੁੱਖ ਵਾਲੀ ਗੱਲ ਆ ਵੀ ਰੋਜ਼ ਅਸੀਂ ਪ੍ਰਧਾਨ ਜੀ ਦਾ ਇੱਕ ਮਾਪਦੰਡ ਦੱਸਣ ਦਾ ਵੀ ਇੰਨਾ ਇੰਨਾ ਇਹ ਘਟਣ ਦਾ ਆ ਤੇ ਸਾਡੇ ਤੋਂ ਇਹ ਮਤਲਬ ਸਾਡੀ ਇਹ ਡਿਊਟੀ ਨਹੀਂ ਹੈਗੀ ਵੈਸੇ ਵੀ ਅਸੀਂ ਇੱਕ ਇਹਨਾਂ ਨੂੰ ਵੇਖ ਸਕਦੇ ਹਾਂ ਤੇ ਪਰ ਇਹਨਾਂ ਦਾ ਇਲਾਜ ਨਹੀਂ ਕਰ ਸਕੇ।
24 ਘੰਟੇ ਤੁਹਾਡਾ ਇਲਾਜ ਨਹੀਂ ਕਰ ਪਾ ਰਹੇ ਡਾਕਟਰ।
ਪਰ ਅੱਜ ਇਹ ਜਿਹੜੀ ਡਿਊਟੀ ਸਾਡੀ ਬੜੀ ਕਠਿਨ ਆ।
ਤੁਹਾਡੀਆਂ ਕਿਤਾਬਾਂ ਦਾ ਪਹਿਲਾ ਅਸੂਲ ਹੈ ਵੀ ਇਲਾਜ ਕਰਨਾ।
ਹਾਂਜੀ ਹਾਂਜੀ, ਮਤਲਬ ਬਹੁਤ ਔਖਾ ਸਮਾਂ ਸਾਡੇ ਵਾਸਤੇ ਤੇ ਇੰਨਾ ਜ਼ਿਆਦਾ ਨਾ।
ਨਹੀਂ, ਸਭ ਦੀਆਂ ਅੱਖਾਂ ਭਰਦੀਆਂ, ਸਭ ਦੇ ਗਲ ਭਰਦਾ, ਪਰ ਕਮਾਲ ਦੀ ਗੱਲ ਇਹ ਹੈ ਵੀ ਪ੍ਰਸ਼ਾਸਨ ਬੇਖਬਰ ਹੈ ਔਰ ਜਿਹੜੇ ਸਾਡੇ ਲੋਕ ਹੈ ਉਹ ਜਮਾਂ ਹੀ ਬੇਖਬਰ ਹੈ।
ਹਾਂਜੀ ਹਾਂਜੀ, ਹਾਂ ਹਾਂ,
ਉਹ ਬਸ ਸਿਰਫ ਸਮਾਜਿਕ ਮੀਡੀਆ ਤੇ ਗੱਪਾਂ ਫੜਾ।
ਪਰ ਨਹੀਂ ਮੈਨੂੰ ਲੱਗਦਾ ਜਿਵੇਂ ਉਹਨਾਂ ਮਤਲਬ ਲੋਕਾਂ ਨੂੰ ਮਤਲਬ ਹੋ ਸਕਦਾ ਜਿਵੇਂ ਇਹਨਾਂ ਦੀ ਜਿਵੇਂ ਸਰੀਰ ਨੂੰ ਕਸ਼ਟ ਦੇ ਕੇ ਲੋਕਾਂ ਨੂੰ ਜਿਵੇਂ
ਜੇ ਅਜੇ ਵੀ ਨਹੀਂ ਉੱਠੇ ਫਿਰ ਸੁੱਤੇ ਰਹਿਣ ਉੱਥੇ, ਜੇ ਹੁਣ ਵੀ ਨਹੀਂ ਉੱਠਦੇ
ਹਾਂ ਹਾਂ, ਹਾਂਜੀ ਹਾਂਜੀ,
ਲੜਨ ਵਾਲੇ ਐ ਖਤਮ ਹੋਈ ਜਾਂਦੇ ਆ, ਤੁਹਾਨੂੰ ਘਰਾਂ 'ਚ ਬੈਠੇ ਨੂੰ ਖਤਮ ਕਰ ਦੇਣਗੇ।
ਜੇ ਕਿਸੇ
ਗੱਲ ਤਾਂ ਹੁਣ ਜੇ ਐਡਾ ਇਹ ਕਿਹੜਾ ਕੋਈ ਨਿੱਜੀ ਮਸਲੇ ਤੇ ਬੈਠੇ
ਨਹੀਂ, ਸਾਰਿਆਂ ਨੂੰ ਆਉਣਾ ਚਾਹੀਦਾ।
ਲੱਖੇ, ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ, 13 ਮੈਂਬਰ ਸਾਡੇ ਪੰਜਾਬ ਦੇ ਨੇ, ਉੱਥੇ ਗੂੰਗੇ ਹੋਏ ਬੈਠੇ ਨੇ।
ਚਲੋ
ਲਾਹਨਤ ਆ ਮੈਂ ਨਾ ਉਹਨਾਂ ਤੇ ਕਿ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਬੋਲ ਨਹੀਂ ਸਕਦੇ ਕਿ ਪੰਜਾਬ ਦਾ ਇੱਕ ਪੁੱਤ ਪਿਛਲੇ 18 ਦਿਨਾਂ ਤੋਂ ਵਰਤ ਕਰੀ ਬੈਠਾ, ਕੁਝ ਖਾ ਨਹੀਂ ਰਿਹਾ।
ਉਹਦਾ ਇੱਥੇ ਵੀ ਨਹੀਂ ਕੋਈ ਆ ਰਿਹਾ ਬਈ, ਇੱਥੇ ਕਿੰਨੇ ਕੁ ਆ ਰਹੇ ਆ?
ਨਹੀਂ ਤੇ ਆਪਾਂ
ਇਹ ਫਿਰ ਦੋਸ਼ ਫਿਰ ਸਾਰਾ ਦੇਖੋ, ਦੋਸ਼ ਫਿਰ ਉੱਥੇ ਉਹਦਾ ਫਿਰ ਕਮੀਆਂ ਤਾਂ ਸਾਡੇ ਚ ਆ ਨਾ, ਤੁਹਾਡੇ ਚ, ਸਾਡੇ ਚ ਆ ਨਾ ਸਾਰੇ।
ਉਹ ਰਿਪਰੈਜ਼ੈਂਟੇਟਿਵ ਹੈ ਨਾ,
ਨਾਲੇ ਹੁਣ ਕੋਈ ਚਾਹੁੰਦਾ ਵਾ ਵੀ
ਆਪਾਂ ਵੀ ਦੋਸ਼ ਵੀ ਕਿਹਨੂੰ ਦੇਈਏ?
ਰਿਪਰੈਜ਼ੈਂਟੇਟਿਵ ਹੈ ਨਾ ਕਿ ਉਹ ਕਰ ਨਾ ਜਾਵੇ।
ਡੈਮੋਕ੍ਰੈਟਿਕ ਸੈਟਅਪ ਚ ਉਹਨਾਂ ਨੇ ਤੁਹਾਨੂੰ ਸਿਸਟਮ ਦਿੱਤਾ ਵੀ ਆਹ ਤੁਸੀਂ ਭਾਈ ਆਪਣੀ ਸੁਣ ਲਓ।
ਉਹੀ ਤਾਂ ਹੀ ਉਹਨਾਂ ਨੂੰ ਕਹਿ ਰਹੇ ਕਿ ਉਹ ਬੋਲਣ, ਲੋਕਾਂ ਨੂੰ ਰਿਪਰੈਜ਼ੈਂਟੇਟਿਵ ਨੇ ਉਸ ਪਾਰਲੀਮੈਂਟ 'ਚ, ਬੋਲਣ, ਉਸ ਪਾਰਲੀਮੈਂਟ ਨੂੰ ਚੱਲਣ ਨਾ ਦੇਣ, ਕਹਿਣ ਸਾਡੇ ਪੁੱਤ ਦੀ ਗੱਲ ਕਰੋ।
ਮੈਂ ਤੇ ਇੱਕ ਦਿਨ ਇੱਥੇ ਕਿਸੇ ਦੇ ਇੱਦਾਂ ਹੀ ਬਜ਼ੁਰਗ ਤਾਂ ਫੌਤ ਹੋ ਗਏ ਸਾਡੇ ਸੱਜਣ, ਉੱਥੇ ਗਏ, ਉੱਥੇ ਮੈਂ ਕਹਿ ਕੇ ਮੈਂ ਕਿਹਾ ਤੁਹਾਨੂੰ ਪਰਮਾਤਮਾ ਨੇ ਭਾਈ ਮੌਕਾ ਦਿੱਤਾ, ਉੱਠੋ ਯਾਰ ਤੁਸੀਂ ਮੂਹਰੇ ਲੱਗੋ, ਸਾਰਾ ਪੰਜਾਬ ਤੁਹਾਡੇ ਨਾਲ ਹੀ ਤੁਰ ਪਊ।
ਆਵਾਮ ਦਾ ਕੰਮ ਤਾਂ ਪਿੱਛੋਂ ਤੁਰਨਾ ਹੁੰਦਾ ਨਾ, ਜਿਹਦੀ ਲੀਡਰਸ਼ਿਪ ਕੁਆਲਿਟੀ ਉਹੀ ਲੀਡ ਕਰੂ, ਸਾਰੇ ਥੋੜ੍ਹੇ ਲੀਡਰ ਹੋਣਗੇ।
ਨਾਲੇ ਸੈਂਟਰ ਨਹੀਂ ਚਾਹੁੰਦਾ ਵੀ ਕੋਈ ਆਗੂ ਸਾਡਾ, ਵੀ ਆਪਣਾ ਆਗੂ ਇਹ ਜਿੰਦਾ ਰਵੇ।
ਯੂਨੀਅਨਾਂ ਨੂੰ ਤਾਂ ਨਹੀਂ, ਪੂਰੀ ਸਟੇਟ ਦੀ ਲੀਡਰਸ਼ਿਪ ਤੋਂ ਲੈ ਯੂਨੀਅਨਾਂ ਪਿੱਛੇ ਹੁੰਦੇ ਆ ਵੀ ਚਲੋ ਹੱਸਦੇ
ਪਤਾ ਉਹ ਕੀ ਚਾਹ ਰਹੇ ਨੇ ਬੱਬੂ? ਉਹ ਚਾਹ ਪਤਾ ਕੀ ਰਹੇ ਆ? ਇਹ ਕਰਮਠ ਯੋਧੇ ਨੇ, ਇਹ ਨਹੀਂ ਉਹ ਕਰਨਗੇ, ਨਾ ਹੀ ਅਸੀਂ ਕਵਾਂਗੇ ਵੀ ਨਹੀਂ।
ਹਾਂ ਹਾਂ ਹਾਂ
ਉਹ ਚਾਹੁੰਦੇ ਨੇ ਕਿ ਉੱਠਣ ਡਰਦੇ ਮਾਰੇ ਮੌਤ ਤੋਂ, ਔਰ ਫਿਰ ਅਸੀਂ ਬਦਨਾਮ ਕਰ ਸਕੀਏ ਕਿ ਵੇਖੋ ਇਹ ਆ ਸੀ ਉਹ ਦਸ਼ਮੇਸ਼ ਪਿਤਾ ਦਾ ਪੁੱਤ ਐ ਉੱਠ ਗਿਆ।
ਹੂੰ ਹੂੰ
ਨਹੀਂ, ਉਹ ਨਹੀਂ ਉੱਠਣਗੇ ਉਹ ਹੁਣ।
ਨਹੀਂ, ਇਹ ਤਾਂ ਧਾਰ ਕੇ ਬਹਿ ਗਏ।
ਉਹ ਉੱਠਦੇ ਨਹੀਂ। ਨਹੀਂ ਨਹੀਂ, ਇਹੀ ਗੱਲ ਹੈ।
ਨਾ ਨਾ, ਉਹ ਯਾਰ ਹੁਣ
ਬਟ ਕੀ ਅਸੀਂ ਆਪਦੇ ਯੋਧੇ ਐਂ ਹੀ ਖਵਾ ਦਿਆਂਗੇ? ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਨੇ ਉਹ ਪਾਰਲੀਮੈਂਟ ਕਿਵੇਂ ਚੱਲਣ ਦੇ ਰਹੇ ਨੇ?
ਹਾਂ
ਉਹ ਬੋਲਦੇ ਕਿਉਂ ਨਹੀਂ ਉੱਥੇ ਖੜੇ ਹੋ ਕੇ? ਬਿੱਲ 'ਚ ਜਾਣ ਚੱਕਣ ਆ ਜਿਹੜੇ ਉਦੋਂ ਪਿਛਲੀ ਵਾਰੀ ਚੱਕ ਕੇ ਖੜੇ ਸੀ, ਬੋਲਣ ਸਾਡਾ ਬੰਦਾ ਉੱਥੇ ਜਾ ਰਿਹਾ ਹੋਏ। ਉਹਦੀਆਂ ਮੰਗਾਂ ਨੂੰ ਜਾਂ ਤਾਂ ਤੁਸੀਂ ਕਹੋ ਨਾਜਾਇਜ਼ ਨੇ, ਜਾਇਜ਼ ਮੰਗਾਂ ਨੇ, ਤੁਸੀਂ ਇਹ ਗੱਲ ਨਹੀਂ ਕਰ ਸਕਦੇ। ਔਰ ਇਹ ਸਾਡੀ ਸਰਕਾਰ ਹੈ ਜਿਹੜੀ ਸੈਂਟਰ ਵਾਲੀ ਹੈ ਲੋਕਾਂ ਦੀ, ਕਿ ਪੰਜਾਬ ਵਾਲਿਆਂ ਨੂੰ ਇਕੱਠੇ ਕਰੋ, ਇੱਥੇ ਘੁੱਟ ਦਿਓ ਗਲਾ, ਇੱਥੇ ਉਹ ਗੁਜ਼ਰ ਜਾਣ ਜਾਂ ਫਿਰ ਉਹ ਭੱਜ ਜਾਣ ਤੇ ਸਾਡੀ ਗੱਲ ਮੰਨ ਲੈਣ।
ਨਹੀਂ ਸਰ, ਆਪਾਂ ਸਰਕਾਰ ਨੂੰ ਦੋਸ਼ ਦਿੰਦੇ ਹਾਂ, ਜਿਹੜੇ ਬਾਕੀ ਉੱਥੇ ਬਾਕੀ ਉਹ ਵੀ ਪਿੱਛੇ ਨਹੀਂ, ਜਿਹੜੇ ਬਾਕੀ ਹੋਰ ਆਪੋਜੀਸ਼ਨ ਵਾਲੇ ਪੰਜਾਬ 'ਚ ਵੀ ਤਾਂ ਬਾਕੀ
ਲੋਕ ਵੀ ਆ ਉਹ ਕੁਛ ਨਹੀਂ, ਬਸ ਚੁੱਪ ਬੈਠੇ ਨੇ।
ਤੇ ਉਹਨਾਂ ਜਿਹਦਾ ਅਕਾਲੀ ਹੈ ਮੰਨ ਲਓ, ਆਪਦੀਆਂ ਭੁੱਲਾਂ ਬਖਸ਼ਾ ਲਈਆਂ, ਓਕੇ ਆ ਜਾਓ ਫਿਰ ਤੁਸੀਂ ਤਾਂ ਆ ਜਾਓ।
ਤੇ ਭੁੱਲ ਬਖਸ਼ਾਈ ਨਹੀਂ, ਭੁੱਲ ਕਰੀ ਜਾਂਦੇ, ਇੱਥੇ ਬੈਠੋ ਆਓ।
ਹਾਂ, ਇੱਥੇ ਤਾਂ ਆ ਜਾਓ।
ਨਹੀਂ, ਹੁਣ ਇਸ ਵਕਤ ਸਭ ਦੇ ਲਈ ਬਹੁਤ ਜ਼ਿਆਦਾ ਇੱਕ ਹਿਸਾਬ ਨਾਲ ਚੈਲੰਜ ਆ ਵੀ ਜਿੱਦਾਂ ਇਹਨਾਂ ਨੂੰ ਹੁਣ, ਕਿਉਂਕਿ ਇਹ ਕਿ ਆਪਣੇ ਲਈ ਥੋੜੀ ਆ ਹੁਣ ਕੋਈ ਵੀ।
ਸਰ ਇਹਦਾ ਮੇਰਾ
ਨਾਲੇ ਬਾਈ ਇੱਥੇ ਡਾਂਗਾ ਚੱਕ ਕੇ ਆਉਣਾ,
ਪੀਸਫੁਲ ਪ੍ਰੋਟੈਸਟ ਕੋਈ ਵੀ ਕਰ ਸਕਦਾ, ਕੋਈ ਵੀ ਕਰ
ਸ਼ਾਂਤਮਈ ਤਰੀਕੇ ਨਾਲ ਤੁਸੀਂ ਆ ਕੇ ਬਹਿ ਜਾਓ ਯਾਰ।
ਨਾਲੇ ਹੁਣ ਵੇਖਣ ਵਾਲੇ ਆਖਣਾ ਨਾ ਵੀ
ਸਕਦਾ, ਕੋਈ ਧਾਰਾ ਨਹੀਂ ਲੱਗਦੀ ਤੁਹਾਡੇ ਤੇ ਜੇ ਆ ਵੀ ਜਾਓਗੇ, ਕੋਈ ਧਾਰਾ, ਕੋਈ ਕਾਨੂੰਨ ਤੁਹਾਨੂੰ ਕੋਈ ਸਜ਼ਾ ਨਹੀਂ ਦੇ ਸਕਦਾ।
ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਜਿਵੇਂ ਹੁਣ ਮੰਨ ਲਓ ਇਹ ਪਏ ਆ ਨਾ, ਇਹਨਾਂ ਨੇ ਅੱਜ ਤੱਕ, ਮੈਂ ਤੇ ਅੱਗੇ ਨਾ ਵੀ ਪ੍ਰਧਾਨ ਜੀ, ਮੈਂ ਤੁਹਾਡੇ ਮਤਲਬ ਮੂੰਹ ਇੱਕ ਵਾਰੀ ਵੀ ਨਹੀਂ ਸੁਣਿਆ ਵੀ ਕੋਈ ਵੀ ਪੁੱਛਦਾ ਤੇ ਆਂਦੇ ਵੀ ਚੜ੍ਹਦੀ ਕਲਾ, ਪਰ ਜੋ ਉਹਨਾਂ ਦੀ ਸਰੀਰ ਦੀ ਸਥਿਤੀ ਹੈ, ਕਿਉਂਕਿ ਮੈਂ ਸਾਰੀਆਂ ਰਿਪੋਰਟਾਂ ਵੇਖੀਆਂ, ਮੈਂ ਸਾਰਾ ਹੀ ਚੈੱਕਅਪ ਕੀਤਾ, ਸਾਰਾ ਕੁਝ ਇਹਨਾਂ ਦਾ ਵੇਖਿਆ ਵਾ ਵੀ ਅੰਦਰੂਨੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਇਹਨਾਂ ਨੂੰ, ਬਹੁਤ ਜ਼ਿਆਦਾ ਤੰਗ ਹੋ ਰਿਹਾ, ਕਿਉਂ ਯੂਰਿਕ ਐਸਿਡ ਜਿਹੜਾ ਵਾ ਨਾ ਇਹਦੇ ਨਾਲ।
ਉਹ ਜਿਹੜਾ ਹੁਣ ਫੈਸਲਾ ਲੈ ਲਿਆ ਫਿਰ ਹੁਣ ਉਹ ਛੱਡ ਨਹੀਂ ਸਕਦੇ।
ਨਹੀਂ ਨਹੀਂ, ਮੈਂ ਇੱਕ ਗੱਲ ਕਰਦਾ ਵੀ ਹਾਂ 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 ਹਾਂ
ਉਹ ਸਾਡਾ ਤੁਹਾਡਾ ਖਦਸ਼ਾ ਜਾਇਜ਼ ਹੈ ਉਹਨਾਂ ਦਾ ਨਹੀਂ।
ਇੱਕੋ ਹੀ ਬੰਦਾ ਦਰਸ਼ਨ ਸਿੰਘ ਫੇਰੂਮਾਨ ਅੱਜ ਵੀ ਯਾਦ ਕਰਦੇ ਆ ਆਪਾਂ, ਹਨਾ। ਮਰਨ ਵਰਤ ਬਹੁਤ ਬੰਦਿਆਂ ਨੇ ਰੱਖਿਆ, ਪਰ ਉਹ ਯੋਧਾ ਨਿਭਾ ਕੇ ਗਿਆ, ਜਿਹੜੀ ਗੱਲ ਕਹਿ ਗਿਆ, ਹਨਾ।
ਪੀੜ੍ਹੀਆਂ ਯਾਦ ਕਰਨਗੀਆਂ ਉਸ ਗੱਲ ਨੂੰ। ਪੰਜਾਬੀ ਸੂਬਾ ਕਦੇ ਭੁੱਲ ਨਹੀਂ ਸਕਦਾ ਉਹਨਾਂ ਦੀ ਕੁਰਬਾਨੀ ਨੂੰ।
ਪਰ ਹੁਣ ਇਹ ਵੀ ਉਹ ਸਥਿਤੀ 'ਚ ਨੇ, ਹਨਾ,
ਅਸੀਂ ਖੈਰ ਉਹ ਨਹੀਂ ਚਾਹ ਰਹੇ, ਰੱਬ ਨਾ ਕਰੇ ਉਹ ਹੋਵੇ ਕਿ ਸਾਡਾ ਇੱਕ ਹੋਰ ਯੋਧਾ ਇਸੇ ਲੜਾਈ 'ਚ ਜਾਵੇ।
ਤੇ ਇਸ ਕਰਕੇ ਗੱਲ ਇੱਥੇ ਚੜ੍ਹਦੀ ਕਲਾ ਦੀ ਕਰੋ, ਢਹਿੰਦੀ ਕਲਾ 'ਚ ਨਾ ਗੱਲ
ਹਾਂਜੀ,
ਹਾਂਜੀ।
ਕਰੋ, ਚੜ੍ਹਦੀ ਕਲਾ 'ਚ ਗੱਲ ਕਰੋ। ਕੋਈ ਗੱਲ ਨਹੀਂ, ਇਹ ਮੋਰਚੇ ਫਤਿਹ ਹੋਣਗੇ
ਚੜ੍ਹਦੀ ਕਲਾ 'ਚ ਹੋਊਗਾ।
ਨਹੀਂ ਨਹੀਂ, ਮੈਂ ਤੇ ਤੁਹਾਨੂੰ।
ਸਦਾ।